ਵਾਰੀ ਦੀ ਗੱਲ ਹੈ ਕਿ ਇੱਕ ਆਦਮੀ ਹੋਟਲ ਦੇ ਵਿੱਚ ਰੋਟੀ ਖਾ ਕੇ ਚੁੱਪਚਾਪ ਹੋਟਲ 'ਚੋਂ ਬਾਹਰ ਚਲਾ ਜਾਂਦਾ ਅਤੇ ਰੋਜ਼ ਹੀ ਇਸੇ ਤਰ੍ਹਾਂ ਕਰਦਾ। ਇੱਕ ਦਿਨ ਉਹ ਵੇਟਰ ਕਹਿਣ ਲੱਗਿਆ ਮਾਲਕ ਨੂੰ, ਜੀ ਤੁਹਾਨੂੰ ਪਤਾ ਲੱਗਿਆ ਵੀ ਇਹ ਆਦਮੀ ਰੋਜ਼ ਆਉਂਦਾ ਅਤੇ ਫੁਲਕਾ ਖਾ ਕੇ, ਖਾਣਾ ਖਾ ਕੇ ਇੱਥੋਂ ਚਲਾ ਜਾਂਦਾ ਚੁੱਪਚਾਪ, ਪੈਸੇ ਨਹੀਂ ਦਿੰਦਾ। ਉਹ ਕਹਿੰਦਾ, ਜੀ ਮੈਂ ਨਾ ਇਹਨੂੰ ਬਾਹਰ ਖੜ੍ਹੇ ਨੂੰ ਦੇਖਿਆ ਸੀਗਾ, ਇਹ ਨਾ ਦੋਨੇ ਹੱਥ ਬੰਨ੍ਹ ਕੇ ਮਹਾਰਾਜ ਮੂਹਰੇ ਬੇਨਤੀ ਕਰ ਰਿਹਾ ਸੀ ਵੀ ਮਹਾਰਾਜ, ਮੈਂ ਜਿੱਥੇ ਖਾਂਦਾ ਉੱਥੇ ਬਰਕਤਾਂ ਪਾਈਂ ਅਤੇ ਮਹਾਰਾਜ ਇਹਨਾਂ ਦੀ ਇੰਨੀ ਭੀੜ ਲੱਗੀ ਰਹੇ ਕਿ ਮੈਂ ਜਦੋਂ ਖਾਣਾ ਖਾਂਦਾ ਅਤੇ ਇਹਨਾਂ ਨੂੰ ਮੇਰਾ ਪਤਾ ਹੀ ਨਾ ਲੱਗੇ ਅਤੇ ਮੈਂ ਭੀੜ ਦੇ ਵਿੱਚ ਹੀ ਆਵਾਂ ਅਤੇ ਭੀੜ ਦੇ ਵਿੱਚ ਹੀ ਚਲਾ ਜਾਵਾਂ। ਉਹ ਕਹਿਣ ਲੱਗਿਆ ਵੀ ਇਹ ਤਾਂ ਆਪਣੀ ਬਹੁਤ ਸੁੱਖ ਸੁੱਖਦਾ ਰਹਿੰਦਾ। ਅਤੇ ਇਸ ਲਈ ਇਹ ਹੈ ਵੀ ਕੋਈ ਇਹ ਨਹੀਂ ਜ਼ਰੂਰੀ ਵੀ ਆਪਾਂ ਜੇ ਕਿਸੇ ਨੂੰ ਕੁਛ ਖਵਾਉਂਦੇ ਹਾਂ ਜਾਂ ਕੁਛ ਪਿਆਉਂਦੇ ਹਾਂ ਜਾਂ ਕਿਸੇ ਨੂੰ ਕੁਛ ਹੈ, ਉਹਦੇ ਨਾਲ ਵੀ ਆਪਣਾ ਵੀ ਆਪਾਂ ਕਹਿੰਦੇ ਹਾਂ ਵੀ ਆਪਣੀ ਤਰੱਕੀ ਹੁੰਦੀ ਆ। ਪਰ ਕੁਝ ਇਹੋ ਜਿਹੇ ਲੋਕ ਵੀ ਹੁੰਦੇ ਆ ਜਿਹੜੇ ਖੜ੍ਹ ਕੇ ਪੂਰੇ ਮਨ ਬਣਾ ਕੇ ਅਰਦਾਸ ਕਰਦੇ ਆ, ਉਹਨਾਂ ਦੀ ਅਰਦਾਸ ਵੀ ਆਪਣੇ ਲਈ ਲੱਗਦੀ ਆ। ਇਸ ਲਈ ਜੇ ਉਹ ਭੋਜਨ ਛਕ ਕੇ ਜਾਂਦਾ ਨਾ, ਉਦੋਂ ਜ਼ਿਆਦਾ ਉਹ ਪਰਮਾਤਮਾ ਉਸ ਦੁਕਾਨਦਾਰ ਨੂੰ ਦਿੰਦਾ ਹੈਗਾ। ਇਸ ਕਰਕੇ ਉਸ ਨੇ ਦੁਕਾਨਦਾਰ ਨੇ ਕਿਹਾ, ਕੋਈ ਗੱਲ ਨਹੀਂ, ਖਾ ਲੈਣ ਦਿਆ ਕਰ ਇਹਨੂੰ, ਰੋਕਿਆ ਨਾ ਕਰ।